ਇਹ ਜਿਹੜਾ ਬਾਜ਼ਾਰ ਦੇ ਵਿੱਚ 300 ਰੁਪਏ ਦਾ ਸੂਟ ਆ, ਬਾਬੇ ਦੀ ਹੱਟੀ ਤੋਂ 100 ਰੁਪਏ 'ਚ ਲੈ ਜਾਓ, ਉਹ ਵੀ 5 ਮੀਟਰ ਨਾਪ ਕੇ।
ਆਹ ਦੇਖੋ 100 ਰੁਪਏ ਦਾ ਸੂਟ, ਇੱਕ ਅੱਧਾ ਪ੍ਰਿੰਟ ਨਹੀਂ, ਸੂਟ ਕਿੰਨੇ ਚਾਹੀਦੇ ਓਨੇ ਦੱਸੋ। 200 ਰੁਪਏ ਦਾ ਸੂਟ ਚੁੰਨੀ ਦੇ ਨਾਲ, ਉਹ ਵੀ ਸਵਾਣ ਵਾਲਾ।
ਭਾਵੇਂ ਸਮਾ ਲਓ, ਭਾਵੇਂ ਗਿਫਟ ਦੇ ਲਓ, ਭਾਵੇਂ ਦੇਣ ਲੈਣ ਕਰ ਲਓ। 700 800 ਬਾਜ਼ਾਰ ਦਾ ਰੇਟ,
ਭਾਜੀ 475 ਹੋਲਸੇਲ, 600-700 ਰਿਟੇਲ। ਆ ਲਓ 200 ਚ ਲੈ ਜਾਓ।
2-200 ਰੁਪਏ ਲੈ ਜਾਓ। ਇਹ 200 ਰੁਪਈਆ ਨਹੀਂ, ਸਮਝ ਲਓ ਫ੍ਰੀ ਦੇ ਪਾ।
ਪਿਓਰ ਵੈਲਵਟ ਦਾ ਸੂਟ ਜਿਹੜਾ 3000 3500 ਆ ਨਾ ਭਾਜੀ, ਆਪਾਂ 1000 ਰੁਪਏ ਦਾ ਦੇਣਾ, ਦੱਸਣਾ ਨਹੀਂ ਕਿਸੇ ਨੂੰ।
ਰੇਟ ਬਾਈ।
ਇਹਨੂੰ ਕਹਿੰਦੇ ਆ ਕੁਆਲਿਟੀਆਂ ਚੀਜ਼ਾਂ, ਪਿਓਰ ਦੇਸੀ ਘਿਓ। ਐਲੋ ਬਾਬੇ ਦੀ ਹੱਟੀ ਤੇ 1000 ਰੁਪਏ ਚ ਲੋ। ਪਿਓਰ ਪਸ਼ਮੀਨਾ, ਚੁੰਨੀ ਪਿਓਰ ਦੀ ਨਾਲ, ਕੱਪੜੇ ਦੀ ਕੁਆਲਿਟੀ ਗਰੰਟੀ ਦੇ ਨਾਲ, ਰੰਗ ਖਰਾਬ ਹੋ ਜਾਏ ਬੋਰਾ ਜੇ ਵਾਪਸ।
ਹਾਂਜੀ, 700 ਦੇ 2, 350 ਰੁਪਏ ਦਾ ਸੂਟ ਆ ਦੁਪੱਟਾ ਨਾਲ।
ਆਹ ਦੇਖੋ ਪਿਓਰ ਪਸ਼ਮੀਨਾ ਪਿਓਰ ਭਾਈ, ਚੀਜ਼ਾਂ ਦੇਖੋ ਕੁਆਲਿਟੀਆਂ ਏ ਕਲਾਸ, ਚੱਕੋ 400 ਰੁਪਏ।
ਹਾਂਜੀ,
ਆਹ ਦੇਖੋ ਮਾਰ ਮਾਰ ਥਾਪੀਆਂ ਧੋ ਲੋ, ਜੇ ਖਰਾਬ ਹੋ ਜੇ ਬੋਰਾ ਜੇ ਵਾਪਸ।
ਥਾਪੀ ਟੁੱਟ ਜੂ, ਸੂਟ ਨੂੰ ਕੁਛ ਨਹੀਂ ਹੁੰਦਾ।
ਮੈਂ ਕਿਹਾ ਜੀ ਗਰੰਟੀ ਦਿੰਨੇ ਆ, ਗੱਲਾਂ ਨਹੀਂ ਕਰਦੇ, ਵੱਡੇ ਫਾਇਦੇ ਕਰ ਰਹੇ ਆ। 350 ਰੁਪਏ ਲੈ ਜਾਓ। ਆ ਦੇਖੋ ਨਾ ਸੂਟ
ਕਦੇ ਇਸ ਫੁੱਲ ਤੇ, ਕਦੇ ਉਸ ਫੁੱਲ ਤੇ।
1100 ਦੇ ਦੋ,
550 ਰੁਪਏ ਦਾ ਸੂਟ
550 ਰੁਪਏ ਦਾ ਸੂਟ, ਤਿਤਲੀਆਂ ਉੱਡ ਗਈਆਂ ਭਾਜੀ।
550 ਰੁਪਏ ਸੂਟ ਕਰਤਾ ਜੀ, ਸਿਰਫ 550 ਚ। ਭਾਵੇਂ ਇੱਕ ਇੱਕ ਲੈ ਜਾਓ, ਭਾਵੇਂ ਦੋ ਲੈ ਜਾਓ, ਜਿੰਨਾ ਕੱਪੜਾ ਵਿਕ ਗਿਆ ਸਾਰਾ ਤੁਹਾਡਾ, ਨਹੀਂ ਵਿਕਿਆ ਸਾਨੂੰ ਵਾਪਸ ਦੇ ਦਿਓ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਐਦਾਂ ਦੇ ਨਾ ਪਿਓਰ ਬਰਬਰੀ ਦੇ ਬ੍ਰਾਂਡਡ ਪੀਸ 1500 ਰੁਪਏ ਜਲੰਧਰ ਸ਼ਹਿਰ ਚ ਵਿਕ ਰਹੇ ਆ।
ਹਾਂਜੀ, 3000 ਦੇ 5 ਸੂਟ ਇਹ,
ਠੀਕ ਹੈ, ਆ ਲੋ ਫੁੱਲ ਪਿਓਰ ਦੇਸੀ ਘਿਓ
ਮਤਲਬ 600 ਰੁਪਏ ਦਾ ਸੂਟ।
ਦੇਤਾ। ਆਹ ਦੇਖੋ ਪਿਓਰ, ਜਿਹਨੂੰ ਕਹੀਏ ਨਾ ਕੈਮਰਿਕ ਪਿਓਰ ਭਾਜੀ, ਇਹਦੀ ਇੰਨੀ ਗਰੰਟੀ, ਰੰਗ ਖਰਾਬ ਕਰਕੇ ਲਿਆਣਾ ਨਵਾਂ ਦੇ ਦਾਂਗੇ, ਚੁੰਨੀ ਪਿਓਰ ਦੀ, ਰੇਟ 400।
ਹਾਂ,
ਆ ਬਾਗੇ ਬ੍ਰਾਂਡ ਦੇ। ਤੁਸੀਂ ਕਿੱਥੋਂ ਆਏ ਜੀ? ਗੜ੍ਹ ਸ਼ੰਕਰ ਦਾ। ਕੱਪੜੇ ਨੂੰ ਹੱਥ ਲਾਓ ਪਹਿਲਾਂ, ਮੈਨੂੰ ਇਹ ਦੱਸੋ ਕਿੱਦਾਂ ਦਾ ਕੱਪੜਾ ਆ। ਆਹ ਲੋ ਦੁਪੱਟਾ ਨਾਲ, ਜਿਹੜਾ ਬਾਜ਼ਾਰ 'ਚ 150 ਰੁਪਏ ਮੀਟਰ ਮਿਲਦਾ ਨਾ, ਆਪਾਂ ਚੁੰਨੀ ਪਿਓਰ ਦੇ ਨਾਲ ਇੱਕ ਨਾਲ ਇੱਕ ਫ੍ਰੀ, 900 ਦੇ ਦੋ ਦੇਤਾ ਭਾਜੀ, 900 ਦੇ ਦੋ।
450 ਰੁਪਏ ਦਾ ਸੂਟ। ਲਓ ਇਹਦਾ।
ਆਹ ਦੇਖੋ ਪਿਓਰ ਦੇਸੀ ਘਿਓ ਕੱਪੜਾ, ਓਏ ਹੋਏ ਹੋਏ, ਮੈਂ ਕਹਿੰਦਾ ਤੋਹਫਾ ਕੱਪੜਾ, ਹੱਥ ਲਾਓ ਕੱਪੜੇ ਨੂੰ।
ਹਾਂਜੀ,
ਆਹ ਲੋ 635 ਰੁਪਏ ਦਾ ਸੂਟ।
ਦੇਖੋ ਇਹ ਵੀ 635 ਰੁਪਏ ਚ ਕਰ ਦਿੱਤਾ,
ਆਹ ਦੇਖੋ ਭਾਜੀ, ਐਦਾਂ ਹੀ ਆਂਦਾ ਤੇ ਐਦਾਂ ਹੀ ਚਲਾ ਜਾਂਦਾ। ਆਹ ਲੋ 600 ਰੁਪਏ ਸੂਟ। ਪਿਓਰ ਨੈਚੁਰਲ ਕਰੇਪ ਦਾ ਸੂਟ ਦੇਖੋ ਪਹਿਲਾਂ ਬਣਿਆ ਹੋਇਆ।
ਬਣਿਆ ਹੋਇਆ।
ਹਾਂਜੀ, ਆਹ 3D ਦੁਪੱਟੇ ਆਉਂਦੇ ਨਾਲ, ਜਿਹੜਾ ਬਾਜ਼ਾਰ 'ਚ 2000 2500 ਫੜੋ ਭਾਜੀ 1300 ਰੁਪਏ ਦਾ ਗਿਆ।
ਹਾਂ
ਆਹ ਸ਼ਰਟ ਭਾਜੀ ਪਿਓਰ ਓਰੀਜਨਲ ਔਰਗੈਂਜ਼ਾ ਦੀ ਹੈਂਡ ਵਰਕ ਦੇ ਨਾਲ। ਆਹ ਪੀਸ ਦੇਖ ਲਓ, ਆਹ ਦੁਪੱਟਾ ਫੁੱਲ ਸਾਈਜ਼ 2.5 ਮੀਟਰ ਭਾਜੀ 1800 2000 ਹਰ ਕੋਈ ਦਿੰਦਾ, 1000 ਰੁਪਏ ਦਾ ਬਾਬੇ ਦੀ ਹੱਟੀ ਤੋਂ।
ਹਾਂਜੀ,
ਆਹ ਦੇਖੋ ਪਿਓਰ ਨੈਚੁਰਲ ਕਰੇਪ ਦੇ ਸੂਟ, ਆਹ ਲੋ ਦੁਪੱਟਾ ਨਾਲ ਫੁੱਲ ਕਢਾਈ ਭਾਜੀ 1200 ਰੁਪਏ ਚ, ਪੂਰੇ ਪੰਜਾਬ ਦਾ ਚੈਲੰਜ, 3000 ਦਾ ਪੀਸ ਹੈ ਭਾਜੀ। ਰੈਡੀਮੇਡ ਦੇ ਵਿੱਚ ਵੀ ਧਮਾਕੇ ਵੱਡੇ, ਰੈਡੀਮੇਡ ਸੂਟ ਪਲਾਜੋ ਦੇ ਨਾਲ
4-4000, 4500।
ਇੱਥੇ 600 ਰੁਪਏ ਆ ਭਾਜੀ ਹੋਲਸੇਲ। ਇੱਕ ਤੋਂ ਇੱਕ ਹੈਵੀ ਤੋਂ ਹੈਵੀ ਆਰਟੀਕਲ ਖੋਲਣ ਜਾ ਰਹੇ ਆ। ਦੇਖੋ ਪੀਸ 600 ਰੁਪਏ 'ਚ ਧਮਾਕਾ ਜੇ।
ਲਓ ਆਹ ਤਾਂ 2-2000 ਰੁਪਏ ਦੀ ਕੱਲੀ ਸਿਲਾਈ ਚੱਲਦੀ ਆ, ਫਰੰਟ ਵੀ ਤੇ ਬੈਕ ਵੀ। ਇੱਥੇ ਲੈ ਜਾਓ 600।
ਆਹ ਦੇਖੋ ਭਾਜੀ, ਆਹ ਸਾਈਜ਼ ਦੇਖੋ ਦੁਪੱਟੇ ਦਾ, ਫੁੱਲ ਸਾਈਜ਼।
ਹਾਂਜੀ,
ਭਾਜੀ 1300 ਰੁਪਏ ਦਾ ਸੂਟ ਦਾਂਗਾ, ਚੈਲੰਜ ਆ
ਲਓ ਜੀ, 1 ਰੁਪਈਆ ਲਿਆਓ ਤੇ 1 ਲੱਖ ਦਾ ਕੱਪੜਾ ਲੈ ਕੇ ਜਾਓ, ਪੈਸੇ ਭਾਵੇਂ ਸਾਲ ਦੇ ਵਿੱਚ ਦੇ ਜਿਓ। ਇਹ ਆਫਰ ਲਾਤੀ ਬਾਬੇ ਦੀ ਹੱਟੀ ਨੇ। ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੋ, ਦੁਕਾਨਦਾਰ ਹੋ, ਚਾਹੇ ਤੁਸੀਂ ਲੈਣਾ ਦਾਜ ਵੀਰ ਦਾ ਕੱਪੜਾ, ਵੱਡੇ ਫਾਇਦੇ ਹੋਣੇ ਆ। ਬਾਬਾ ਜੀ, ਸਾਰੇ ਪਾਸੇ ਪੰਜਾਬ 'ਚ ਤੁਸੀਂ ਰੌਲਾ ਪਾਤਾ ਭਾਈ, 1 ਰੁਪਈਆ ਲਿਆਓ, ਲੱਖ ਦਾ ਕੱਪੜਾ ਲੈ ਜਾਓ, ਪੈਸੇ ਸਾਲ 'ਚ ਦੇ ਜਾਓ, ਰੇਟ ਵੀ ਘੱਟ, ਪੈਸੇ ਵੀ ਸਾਲ ਦੇ ਵਿੱਚ ਤੇ ਵਾਪਸੀ ਵੀ, ਸਾਰਾ ਕੁਝ ਭੰਡਾਰਾ ਖੋਲਿਆ ਆ।
ਭਾਜੀ, ਖੁੱਲਾ ਪਟਾਕਾ ਪਾਤਾ ਰੇਟਾਂ ਦਾ ਬਈ ਜਿਨ੍ਹਾਂ ਭੈਣ ਭਰਾਵਾਂ ਨੇ ਵੇਚਣ ਲਈ ਕੱਪੜਾ ਲੈਣਾ, ਵੱਡੀ ਆਫਰ ਹੈ। ਅੱਗੇ ਆਫਰ ਸੀਗੀ ਕੱਪੜਾ ਨਾ ਵਿਕਿਆ ਵਾਪਸੀ। ਦੂਜੀ ਆਫਰ ਸੀ ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ। ਤੀਜੀ ਆਫਰ ਸੀਗੀ ਤੇ ਪੈਸੇ ਦੇ ਨਾਲ ਤੁਸੀਂ ਕੰਮ ਸਟਾਰਟ ਕਰਨਾ, ਬਾਬੇ ਰੇਟ ਤੇ ਆ ਜਾਓ। ਤੇ ਜੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਵੀ ਬਾਬੇ ਰੇਟ ਤੇ ਆ ਜਾਓ। ਸਿਰਫ ਬਿਲਕੁਲ ਬਜਾਜ ਦਾ ਕਾਰਡ ਤੁਹਾਡੇ ਕੋਲ ਅਗਰ ਹੈਗਾ ਤੇ ਤੁਸੀਂ ਕਾਰਡ ਲਿਆਓ, ਅਸੀਂ ਤੁਹਾਨੂੰ ਫ੍ਰੀ ਕੱਪੜਾ ਦੇ ਦਾਂਗੇ, ਪੈਸੇ ਤੁਸੀਂ ਸਾਥ ਦੇ ਦੇਣਾ, ਟੈਨਸ਼ਨ ਕੋਈ ਨਹੀਂ।
ਬਿਨਾਂ ਪੈਸੇ ਲਾਏ ਕੰਮ ਕਰੋ।
ਆਜੋ ਇੱਧਰ ਦੇਖੋ, ਜੋ ਸੇਲ ਲਾਈ ਹੈ ਉਹ ਦੇ ਰਹੇ ਆ। ਆਹ ਸੂਟ 12 12 13 1300 ਰੁਪਏ ਵਾਲਾ 450 ਰੁਪਏ ਸੇਲ ਲਾਈ ਹੈ, ਦੇ ਰਹੇ ਆ। ਆਹ ਭੈਣ ਭਰਾ ਆਏ ਪਏ ਦੂਰੋਂ, ਕਿੱਥੋਂ ਆਏ ਭੈਣ ਜੀ? ਹਾਂਜੀ, ਫਿਰੋਜ਼ਪੁਰ ਤੋਂ ਭੈਣ ਭਰਾ ਆਏ ਪਏ ਆ, ਉਧਰ ਭੈਣ ਭਰਾ ਜੰਡਿਆਲੇ ਤੋਂ ਆਏ ਪਏ ਆ।
ਫਿਰੋਜ਼ਪੁਰ ਤੋਂ।
ਦੂਰੋਂ ਦੂਰੋਂ ਅਗਰ ਗਾਹਕ ਆ ਰਿਹਾ, ਕੱਪੜਾ ਸਸਤਾ ਮਿਲ ਰਿਹਾ ਭਾਜੀ, ਤਾਂ ਹੀ ਆਪਾਂ ਦੇ ਰਹੇ ਆ। ਪਰ ਆਜੋ ਤੁਹਾਨੂੰ ਆਪਾਂ ਇੱਕ ਇੱਕ ਆਰਟੀਕਲ ਅੱਜ ਡਿਸਪਲੇ ਵੀ ਕਰਾਉਨੇ ਆ, ਸੋਹਣੇ ਸੋਹਣੇ ਸੂਟ। ਪਹਿਲਾ ਆਰਟੀਕਲ ਭਾਜੀ ਆ ਲਓ, ਕਿਲੋਆਂ ਵਾਂਗੂ ਕੱਪੜਾ ਵੇਚਦੇ ਆ ਆਪਾਂ, ਕਿਲੋਆਂ ਵਾਂਗੂ। ਕਿੱਦਾਂ?
ਕਿਲੋ ਵਾਂਗ।
ਆਹ ਦੇਖੋ ਸੂਟ ਭਾਜੀ, ਮੀਟਰ ਨਾਪ ਲਓ, 5 ਮੀਟਰ 100 ਰੁਪਏ ਦਾ।
ਹਾਂਜੀ, 100 ਰੁਪਏ ਦਾ ਸੂਟ ਦੇਣਾ। ਹਾਂ,
ਹਾਂਜੀ, 100 ਰੁਪਏ ਦਾ। ਕੀ ਗੱਲ ਹੋ ਗਈ, ਤੁਸੀਂ ਟੈਨਸ਼ਨ 'ਚ ਹੀ ਪੈ ਗਏ?
ਇਹ ਜਿਹੜਾ ਬਾਜ਼ਾਰ ਦੇ ਵਿੱਚ 300 ਰੁਪਏ ਦਾ ਸੂਟ ਆ, ਬਾਬੇ ਦੇ ਤੋਂ 100 ਰੁਪਏ 'ਚ ਲੈ ਜਾਓ, ਉਹ ਵੀ 5 ਮੀਟਰ ਨਾਪ ਕੇ।
ਆਹ ਦੇਖੋ 100 ਰੁਪਏ ਦਾ ਸੂਟ, ਇੱਕ ਅੱਧਾ ਪ੍ਰਿੰਟ ਨਹੀਂ। ਸੂਟ ਕਿੰਨੇ ਚਾਹੀਦੇ ਓਨੇ ਦੱਸੋ। ਰੋਜ਼ ਆਪਾਂ ਵੀਡੀਓ ਪਾਉਂਦੇ ਆ, ਰੋਜ਼ ਲਾਈਵ ਹੁੰਨੇ ਆ, ਪਰ ਅੱਜ ਆਪਾਂ ਧਮਾਕੇ ਦੇਣ ਜਾ ਰਹੇ ਆ। ਪਤਾ ਕਿਉਂ ਭਾਜੀ?
ਹਾਂਜੀ
ਜਿਹੜੇ ਬਾਜ਼ਾਰਾਂ 'ਚ ਪਿਓਰ ਪਿਓਰ ਦੇਸੀ ਘਿਓ ਐਦਾਂ ਦੇ ਵੈਲਵਟ ਦੇ ਸੂਟ ਨੇ ਨਾ ਪਿਓਰ ਵਾਲੇ।
ਹਾਂਜੀ
ਆ ਮੈਂ ਪੀਸ ਦਿਖਾਉਣ ਲੱਗਾ, ਸਟੰਪ ਲੱਗੀ ਵੀ ਹੈ, ਆ ਬ੍ਰਾਂਡ ਹੈ ਓਰੀਜਨਲ ਕੁਆਲਿਟੀ ਮਾਈਕਰੋ।
ਹਾਂਜੀ
ਠੀਕ ਹੈ ਜੀ, ਆਹ ਦੇਖੋ ਜਰਾ। ਠੀਕ ਹੈ ਭਾਜੀ, ਚੀਜ਼ਾਂ ਦੇਖਣਾ ਤੁਸੀਂ। ਇਹ ਆ ਲਓ, ਆਹ ਦੇਖੋ ਸ਼ਰਟ, ਕੰਮ ਦੇਖ ਲਓ ਕੀਤਾ ਹੋਇਆ।
ਹਾਂਜੀ
ਇਹ ਬਾਜ਼ਾਰ 'ਚ 3000 3500, ਓਰੀਜਨਲ ਵੈਲਵਟ ਦਾ ਸੂਟ ਸ਼ੀਸ਼ਿਆਂ ਦੇ ਨਾਲ। ਆਹ ਦੇਖ ਲਓ ਪੀਸ, ਇਹਨੂੰ ਕਹਿੰਦੇ ਹੋਲਸੇਲ, ਇਹ ਵੀ ਚੈਲੰਜ ਦੇ ਨਾਲ। ਆਹ ਪੀਸ ਦੇਖ ਲਓ ਭਾਜੀ, ਕੰਮ ਨੇੜੇ ਕਰਕੇ ਦਿਖਾ ਲਓ, ਪਿਓਰ ਵੈਲਵਟ। ਹਾਂਜੀ, ਆਹ ਦੇਖੋ ਕਲਰ ਚਾਰਟ, ਪਿਓਰ ਵੈਲਵਟ ਦਾ ਸੂਟ ਜਿਹੜਾ 3000 3500 ਵਾ ਨਾ ਭਾਜੀ, ਇਹ ਵੈਲਵਟ ਦਾ ਚੈਲੰਜ ਹੈ।
ਹਾਂਜੀ।
ਆ ਜਿੰਨੇ ਭੈਣ ਭਰਾ ਬੈਠੇ ਉਹਨਾਂ ਨੂੰ ਪੁੱਛ ਲਓ, ਇਹਨੂੰ ਕਹਿੰਦੇ pure velvet, superior quality, pure original. ਭਾਜੀ ਆਪਾਂ 1000 ਰੁਪਏ ਦਾ ਦੇਣਾ, ਦੱਸਣਾ ਨਹੀਂ ਕਿਸੇ ਨੂੰ।
ਰੇਟ ਬਾਈ? ਇਹ 3000 ਵਾਲਾ ਸੂਟ 1000 ਚ
ਦਵਾਂਗੇ, ਦੇ ਰਹੇ ਆ, ਭੈਣਾਂ ਭਰਾਵਾਂ ਸਾਹਮਣੇ ਵੀਡੀਓ ਬਣਾ ਰਹੇ ਆ।
ਦੇਖੋ, ਬਾਜ਼ਾਰ ਦੇ ਵਿੱਚ ਜਾਓਗੇ 3000 ਰੁਪਏ ਦਾ ਇੱਕ ਵੈਲਵਟ ਦਾ ਸੂਟ ਆ, ਬਾਬੇ ਦੀ ਹੱਟੀ ਤੇ ਆ ਜਾਓ 3000 ਦੇ ਤਿੰਨ ਲੈ ਜਾਓ, ਮਤਲਬ ਇੱਕ ਦੇ ਨਾਲ ਦੋ ਸੂਟ ਫ੍ਰੀ।
ਆਹ ਦੇਖੋ ਪਿਓਰ ਵੈਲਵਟ, ਇਹਨੂੰ ਕਹਿੰਦੇ ਆ ਕੁਆਲਿਟੀਆਂ ਚੀਜ਼ਾਂ, ਪਿਓਰ ਦੇਸੀ ਘਿਓ। ਐਲੋ ਬਾਬੇ ਦੀ ਹੱਟੀ ਤੇ 1000 ਰੁਪਏ ਚ ਲੋ,
1000 ਰੁਪਏ ਦੇ ਵਿੱਚ ਸੂਟ ਦੇਣਾ ਆ, ਦੁਪੱਟੇ ਹੈਵੀ ਦੇਣੇ ਆ, ਫਰੰਟ ਬਣਿਆ ਵੈਲਵਟ ਦੇ ਸੂਟ 3-3000 ਵਾਲੇ 1-1000 ਚ।
1000 ਰੁਪਏ।
ਅੱਛਾ, ਜੇ ਤੁਹਾਡੇ ਕੋਲ ਜੇ ਪੈਸਾ ਨਹੀਂ ਹੈਗਾ, ਬਜਾਜ ਦਾ ਕਾਰਡ ਲੈ ਕੇ ਆਓ, ਸਾਲ ਬਾਅਦ ਪੈਸੇ ਦੇ ਦਿਓ।
ਹੈ ਕਿਹੜੀ ਚੀਜ਼ਾਂ ਭਾਜੀ? ਰੇਟਾਂ ਦੇ ਵੱਡੇ ਫਾਇਦੇ ਆ,
ਚਾਹੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਦਾਜਬਰੀ ਵਾਲਿਆਂ ਦੇ ਵੱਡੇ ਫਾਇਦੇ ਕਰਨੇ ਆ।
ਬਹੁਤ ਵੱਡੇ ਫਾਇਦੇ ਹੋਣੇ ਭਾਜੀ। ਆਰਟੀਕਲ ਤੁਹਾਨੂੰ ਦਿਖਾਦਾ, ਅਗਲਾ ਆਰਟੀਕਲ ਪਿਓਰ ਪਸ਼ਮੀਨਾ, ਚੁੰਨੀ ਪਿਓਰ ਦੀ ਨਾਲ, ਕੱਪੜੇ ਦੀ ਕੁਆਲਿਟੀ ਗਰੰਟੀ ਦੇ ਨਾਲ, ਰੰਗ ਖਰਾਬ ਹੋ ਜਾਏ ਬੋਰਾ ਜੇ ਵਾਪਸ, ਵਾਪਸ ਭਾਜੀ।
ਹਾਂਜੀ, ਵਾਪਸ ਜੇ ਬੋਰ ਆ ਜੇ।
ਉਹ ਭਾਜੀ ਓਮ ਸ਼ੇਪ ਫੈਬ ਬ੍ਰਾਂਡ ਹੈ, ਗੱਲਾਂ ਨਹੀਂ, ਕੰਪਨੀ ਹੈ ਇਹ, ਠੀਕ ਹੈ ਜੀ।
ਹਾਂ ਹਾਂ, ਇਹ ਤਾਂ ਆਮ ਮਿਲਦਾ ਵੀ ਨਹੀਂ, ਬਾਬੇ ਦੀ ਹੱਟੀ ਤੇ ਮਿਲਦਾ।
ਆਹ ਦੇਖੋ ਭਾਜੀ ਬ੍ਰਾਂਡ ਆਪਣੇ ਕੋਲ ਕੰਪਨੀ ਨਾਲ ਸਿੱਧਾ ਟਾਈ ਅਪ ਹੈ, ਡਾਇਰੈਕਟ ਕੱਪੜਾ, ਚੁੰਨੀ ਫੁੱਲ ਪਿਓਰ ਦੀ, ਕੱਪੜੇ ਦੀ ਕੁਆਲਿਟੀ ਇੱਕ ਨੰਬਰ, ਰੇਟ 700 ਦੇ 2, 350 ਰੁਪਏ ਦਾ ਪਸ਼ਮੀਨਾ ਦਾ ਸੂਟ।
ਹਾਂ,
ਆ ਲਓ
ਸੋ ਤੁਸੀਂ ਇਹ ਚੈੱਕ ਕਰ ਲਓ, ਇਹ ਕੱਪੜਾ ਨਹੀਂ ਕਿਤੇ ਮਿਲਣਾ, ਇਹ ਡਿਜ਼ਾਈਨ ਨਹੀਂ ਕਿਤੇ ਮਿਲਣੇ। ਸੋ ਬਾਜ਼ਾਰ ਦੇ ਵਿੱਚ 600 650 ਦਾ ਇੱਕ ਆ, ਪਰ ਇੱਥੇ 700 ਦੇ 2, 350 ਰੁਪਏ ਦਾ ਸੂਟ ਆ, ਦੁਪੱਟਾ ਨਾਲ ਆ।
ਭਾਜੀ, ਤੁਸੀਂ ਚੀਜ਼ਾਂ ਦੇਖੀ ਚੱਲੋ, ਆਪਾਂ ਭੈਣਾਂ ਭਰਾਵਾਂ ਸਾਹਮਣੇ ਵੀਡੀਓ ਬਣਾ ਰਹੇ ਆ, ਸਾਹਮਣੇ ਰੇਟ ਦੱਸ ਰਹੇ ਆ। ਆਹ ਦੇਖੋ ਪਿਓਰ ਪਸ਼ਮੀਨਾ ਪਿਓਰ ਭਾਈ, ਚੀਜ਼ਾਂ ਦੇਖੋ, ਕੁਆਲਿਟੀਆਂ ਏ ਕਲਾਸ, ਧਮਾਕੇ।
ਹਾਂਜੀ,
ਆਹ ਦੇਖੋ ਸ਼ੋਲ ਨਾਲ।
1000 ਰੁਪਏ ਦਾ ਸੂਟ ਵਿਕਦਾ ਬਾਜ਼ਾਰ 'ਚ,
ਆ ਲੋ ਭਾਜੀ ਬਾਬੇ ਦੀ ਹੱਟੀ ਤੇ ਓਰੀਜਨਲ ਪੀਸ। ਆ ਲੋ, ਪੂਰੇ ਪੰਜਾਬ ਦਾ ਚੈਲੰਜ, ਚੱਕੋ 400 ਰੁਪਏ।
ਮਤਲਬ 800 ਦੇ ਦੋ ਸੂਟ ਇਹ ਕੀਤੇ ਆ।
800 ਦੇ ਦੋ ਕੀਤੇ ਆ, ਹੋਲਸੇਲ ਚ ਕੀਤੇ ਆ ਭਾਜੀ।
ਉਹ ਵੱਡੇ ਵੱਡੇ ਸ਼ੋਰੂਮਾਂ 'ਚ 1-1000 ਦਾ ਸੂਟ, ਬਾਬੇ ਦੀ ਹੱਟੀ ਤੇ 800 ਦੇ ਦੋ।
ਆਹ ਦੇਖੋ ਪਿਓਰ ਪਸ਼ਮੀਨਾ ਸ਼ੋਲ ਦੇ ਨਾਲ ਭਾਜੀ। ਇੱਧਰ ਦੇਖੋ ਤੁਸੀਂ ਪੀਸ, ਕੁਆਲਿਟੀ ਦਾਂਗਾ ਏ ਕਲਾਸ, ਧਮਾਕੇਦਾਰ ਡਿਜ਼ਾਈਨਿੰਗ ਦੇ ਨਾਲ। ਆਹ ਦੇਖੋ, ਮਾਰ ਮਾਰ ਥਾਪੀਆਂ ਧੋ ਲੋ, ਜੇ ਖਰਾਬ ਹੋ ਜੇ ਬੋਰਾ ਜੇ ਵਾਪਸ।
ਥਾਪੀ ਟੁੱਟ ਜੂ, ਸੂਟ ਨੂੰ ਕੁਛ ਨਹੀਂ ਹੁੰਦਾ।
ਮੈਂ ਕਿਹਾ ਜੀ ਗਰੰਟੀ ਦਿੰਨੇ ਆ, ਗੱਲਾਂ ਨਹੀਂ ਕਰਦੇ, ਵੱਡੇ ਫਾਇਦੇ ਕਰ ਰਹੇ ਆ। ਐਦਾਂ ਦੇ ਸੂਟ ਐਦਾਂ ਦੀਆਂ ਸ਼ੋਲਾਂ ਨਾਲ, ਫਿਰ ਭਾਜੀ ਬ੍ਰਾਂਡਡ ਕੈਟਲੋਗਾਂ ਨੇ, 350 ਰੁਪਏ ਲੈ ਜਾਓ।
ਹਾਂ, ਤੁਸੀਂ ਆ ਚੈੱਕ ਕਰ ਲਓ, ਬ੍ਰਾਂਡਡ ਕੈਟਲੋਗਾਂ ਬਾਜ਼ਾਰ 'ਚ 800 ਰੁਪਈਆ, ਕੋਈ 900 ਰੁਪਈਆ, ਇੱਥੇ 350 ਦਾ ਸੂਟ, ਰੰਗ ਡਿਜ਼ਾਈਨ ਵੱਖਰੇ ਵੱਖਰੇ, ਫੋਟੋਆਂ ਵਾਲੇ ਪੀਸ ਆ, ਮਾਡਰਨ ਵਾਲੇ ਪੀਸ ਆ। ਆਹ ਦੇਖੋ, ਜੇ ਅਸੀਂ ਕਹਿ ਰਹੇ ਤੇ ਨਾਲ ਨਾਲ ਦੇਈ ਜਾਂਦੇ ਆ,
ਆਹ ਦੇਖੋ ਪੀਸ ਭਾਜੀ, ਕੱਪੜਾ ਇੱਕ ਨੰਬਰ ਮਿਲੂਗਾ ਬਾਬੇ ਦੀ ਹੱਟੀ ਤੇ। ਸਾਹਮਣੇ ਵੀਡੀਓ ਤਾਂ ਹੀ ਦਾ ਪਾ ਰਹੇ ਆ ਵੀ ਓਪਨਲੀ ਰੇਟ ਦੱਸਦੇ ਆ। ਪਹਿਲੀ ਦੁਕਾਨ ਆ ਪੰਜਾਬ ਦੀ ਜਿਹੜੀ ਸਾਹਮਣੇ ਰੇਟ ਪਾਉਂਦੀ ਹੈ, ਦੱਸਦੀ ਹੈ, ਕੱਲੇ ਕੱਲੇ ਸੂਟ ਦਾ ਰੇਟ ਦੱਸਦੀ ਹੈ।
ਕੱਲੇ ਕੱਲੇ ਸੂਟ ਦਾ ਰੇਟ ਵੀ ਦੱਸਦੀ ਆ।
ਭਾਈ ਸਕਰੀਨਸ਼ਾਟ ਖਿੱਚ ਕੇ ਲਿਆਓ। ਆਹ ਸੂਟ, ਆਹ ਦੁਪੱਟਾ, ਪਸ਼ਮੀਨਾ ਦੀ ਕਢਾਈ। ਆ ਲਓ ਭਾਜੀ, ਆ ਵੀ 350।
ਬਾਬਾ ਜੀ ਕਰੀ ਕੀ ਜਾਨੋ, ਇਹ 350 ਜੇ ਵੀ।
350 ਚ ਭਾਜੀ ਇਹ ਵੀ।
ਸੋ ਤੁਸੀਂ ਆ ਚੈੱਕ ਕਰੋ, ਪ੍ਰੋਪਰ ਡਿਜ਼ਾਈਨ ਆ, 350 ਦਾ ਸੂਟ ਆ, ਨਾ ਕੋਈ ਦਵੇ ਤੇ ਨਾ ਕੋਈ ਦੇ ਸਕੇ। ਬਾਬੇ ਦੇ ਹੱਟ ਜਾ ਕੇ ਲੈ ਜਾਓ ਜਿੰਨੇ ਮਰਜ਼ੀ।
ਆਹ ਦੇਖੋ ਭਾਜੀ ਪੀਸ, ਆਹ ਮੈਂ ਤੋਹਫੇ ਦਿਖਾਉਣ ਜਾ ਰਿਹਾ, ਤਿਤਲੀਆਂ ਵਾਲੇ ਸੂਟ, ਬਟਰਫਲਾਈ ਤਿਤਲੀਆਂ ਵਾਲੇ ਸੂਟ, ਤਿਤਲੀਆਂ ਵਾਲੇ।
ਬਟਰਫਲਾਈ,
ਆਹ ਦੇਖੋ ਨਾ ਸੂਟ,
ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ।
ਆਹ ਦੇਖੋ ਤਾਂ ਸਹੀ ਸੂਟ। ਸਰ ਮੈਨੂੰ ਗਾਣਾ ਨਹੀਂ ਆਉਂਦਾ, ਪਰ ਮੈਂ ਰੇਟ ਦਾ ਉਹ ਪਾਉਣਾ ਨਾ, ਗਾਣੇ ਨੇ ਵੀ ਸੋਚਾਂ 'ਚ ਪੈਣਾ ਕੀ ਕਰਤਾ ਹੈ।
2000 ਦੇ ਦੋ, 2000 ਦੇ ਦੋ।
ਇੱਕ ਨਾਲ ਇੱਕ ਫ੍ਰੀ ਦਾ ਦਾਂਗਾ, ਪਰ ਰੇਟ ਰਿਟੇਲਰਾਂ ਵਾਲਾ ਨਹੀਂ ਦਾਂਗਾ ਤੇ ਨਾ ਟੈਗ ਲਾ ਕੇ ਥੱਲੇ ਕਟਿੰਗ ਕਰਾਂਗਾ ਵੀ ਆਹ 2000 ਦਾ, ਹੁਣ 2000 ਦੇ ਦੋ।
ਹਾਂ ਹਾਂ ਹਾਂ,
ਇੱਥੇ ਨਹੀਂ ਹੁੰਦੇ, ਇੱਥੇ ਹੋਲਸੇਲ ਹੈ। 1100 ਦੇ ਦੋ,
550 ਰੁਪਏ ਦਾ ਸੂਟ।
550 ਰੁਪਏ ਦਾ ਸੂਟ। ਤਿਤਲੀਆਂ ਉੱਡ ਗਈਆਂ ਭਾਜੀ।
ਲਓ, 550 ਰੁਪਏ ਸੂਟ ਕਰਤਾ ਜੀ ਸਿਰਫ 550 ਚ। ਜਿਹੜੇ 1200-1200 ਰੁਪਇਆ ਬਾਜ਼ਾਰ ਦਾ ਰੇਟ, ਇੱਥੇ 550 ਰੁਪਏ ਦੇ ਵਿੱਚ ਲੈ ਜਾਓ।
ਹਾਂਜੀ, ਆ ਦੇਖੋ ਤੋਹਫੇ, ਆ ਦੇਖੋ ਤੋਹਫੇ, ਓਏ ਹੋਏ ਹੋਏ ਹੋਏ, ਓ ਮੈਂ ਕਹਿੰਦਾ ਕਮਾਲ ਹੀ ਕਰਤੀ ਭਾਜੀ।
ਓਏ ਫੁੱਲਾਂ ਵਾਲਾ ਸੂਟ।
ਦੁਪੱਟਾ ਦੇਖੋ, ਬੱਲੇ ਬੱਲੇ ਕਰਾਤੀ ਹੈ ਸੂਟ ਦੇ ਨਾਲ, ਧਮਾਕੇ ਪਾਤੇ ਨੇ ਭਾਜੀ।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
550 ਰੁਪਏ ਸੂਟ ਲੈ ਜਾਓ, ਚੈਲੰਜ
ਦੇਖੋ 1100 ਦੇ ਦੋ ਸੂਟ, ਇਦਾਂ ਦਾ ਕੱਪੜਾ ਨਹੀਂ ਕਿਤੇ ਮਿਲਣਾ, ਵੈਰਾਈਟੀ ਨਹੀਂ ਮਿਲਣੀ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਤੁਸੀਂ ਜ਼ਰੂਰ ਇੱਥੇ ਆ ਜਾਓ। ਇੱਥੇ ਆਉਣ ਦਾ ਫਾਇਦਾ ਕੀ ਆ? ਸੈੱਟ ਬਾਏ ਸੈੱਟ ਤੁਹਾਨੂੰ ਕੱਪੜਾ ਲੈਣ ਦੀ ਲੋੜ ਨਹੀਂ, ਭਾਵੇਂ ਇੱਕ ਇੱਕ ਲੈ ਜਾਓ ਭਾਵੇਂ ਦੋ ਲੈ ਜਾਓ, ਜਿੰਨਾ ਕੱਪੜਾ ਵਿਕ ਗਿਆ ਸਾਰਾ ਤੁਹਾਡਾ, ਨਹੀਂ ਵਿਕਿਆ ਸਾਨੂੰ ਵਾਪਸ ਦੇ ਜਾਓ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਆਹ ਦੇਖੋ ਭੈਣ ਭਰਾ ਕਿੱਡਾ ਵੱਡਾ ਇੱਥੇ ਹੜ੍ਹ ਆਇਆ। ਇਹ ਕਿਉਂ ਆਇਆ? ਕਿਉਂਕਿ ਲੋਕ ਫਾਇਦਾ ਲੈ ਕੇ ਜਾ ਰਹੇ ਆ।
ਭਾਜੀ। ਐਦਾਂ ਦੇ ਨਾ ਪਿਓਰ ਬਰਬਰੀ ਦੇ ਬ੍ਰਾਂਡਡ ਪੀਸ 1500 ਰੁਪਏ ਜਲੰਧਰ ਸ਼ਹਿਰ 'ਚ ਵਿਕ ਰਹੇ ਆ, ਠੀਕ ਹੈ।
ਹਾਂਜੀ
ਲਾਗੇ ਤੱਕੇ ਸ਼ਹਿਰਾਂ 'ਚ 1800 ਤੋਂ 2000 ਵਿਕ ਰਿਹਾ, ਕਿਉਂਕਿ ਰੇਟ ਕਿਸੇ ਨੂੰ ਪਤਾ ਹੀ ਕੋਈ ਨਹੀਂ ਵੀ ਭੈਣ ਸਾਡੀ ਨੂੰ ਪਸੰਦ ਹੈ, ਰੇਟ ਲੱਗ ਗਿਆ,
ਹਾਂ, ਕਹਿੰਦੇ 3000 ਦਾ ਸੂਟ ਤੇ ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫਰੀ। ਆ ਚੱਕੋ ਭਾਜੀ, 3000 'ਚ ਕਿੰਨੇ ਦੇ ਦਈਏ ਆਪਾਂ? 4 ਦੇ ਦਈਏ, 3 ਕੁ ਦੇ ਦਈਏ?
ਤਿੰਨ ਕੁ ਤਾਂ ਦੇ ਦਿਓ। ਹਾਂ,
ਛੱਡੋ ਭਾਜੀ, ਕਿਹੜੀਆਂ ਗੱਲਾਂ ਕਰਦੇ, ਹੋਲਸੇਲ ਦੀ ਦੁਕਾਨ ਹੈ। ਚੱਕੋ ਆ ਲੋ 3000 ਦੇ 5।
3000 ਦੇ ਪੰਜ ਸੂਟ ਇਹ,
ਆ ਲੋ ਫੁੱਲ ਪਿਓਰ ਦੇਸੀ ਘਿਓ
ਮਤਲਬ 600 ਰੁਪਏ ਦਾ ਸੂਟ।
ਦੇਤਾ, ਲੈ ਜਾਓ ਭਾਵੇਂ ਕੱਲਾ ਕੱਲਾ ਲੈ ਜਾਓ, ਪੂਰੇ ਪੰਜਾਬ ਦਾ ਧਮਾਕਾ।
ਉਹ ਤੁਹਾਡਾ ਭਲਾ ਇਹ ਬਾਜ਼ਾਰ 'ਚ 1500-1500 ਦੇ ਸੂਟ, ਬਾਬੇ ਦੀ ਹੱਟੀ ਤੋਂ 600-600 ਰੁਪਏ ਦੇ ਸੂਟ, 900-900 ਰੁਪਇਆ ਇੱਕ ਸੂਟ ਪਿੱਛੇ ਤੁਹਾਡਾ ਫਾਇਦਾ ਕਰ ਦਿੱਤਾ ਆ।
ਹਾਂਜੀ ਭਾਜੀ, ਇੱਕ ਹੋਰ ਤੋਹਫਾ ਦਵਾਂ।
ਦੇ ਦਿਓ।
ਆਹ ਦੇਖੋ ਤਾਜੇ ਤਾਜੇ ਸੂਟ, ਪੈਕ ਪੈਕ ਸੈੱਟ। ਆਏ ਹਾਏ ਹਾਏ ਹਾਏ,
ਇਹ ਬਾਬਾ ਜੀ ਮਿਲ ਜਾਂਦਾ ਸਸਤਾ 1050 ਰੁਪਏ 'ਚ। ਇਹ ਇੱਥੇ ਤੁਸੀਂ ਫੇਲ ਹੋ ਜਾਣਾ।
ਓ ਭਾਜੀ ਆ ਚੱਕੋ ਸੂਟ, ਨਾਲ ਲੋ ਦੁਪੱਟਾ, ਆ ਲੋ ਰੰਗ ਨਾਲੇ ਸੈਲੀਬ੍ਰਿਟੀ ਫੋਟੋ, ਫੋਟੋ ਦੇ ਕੇ ਰੇਟ ਮਹਿੰਗਾ।
1050 ਰੁਪਏ। ਹਾਂ,
ਆ ਲੋ 450 ਦਾ।
ਆਹ ਸੂਟ 450 ਚ।
450 ਚੈਲੰਜ ਆ ਰੇਟ ਦਾ ਧਮਾਕਾ। ਆਹ ਦੇਖੋ ਪੀਸ,
ਆਹ ਪੀਸ ਦੇਖ ਲਓ, ਫੋਟੋ ਵਾਲਾ ਡਿਜ਼ਾਈਨ ਆ।
ਆਹ ਦੇਖੋ ਪੀਸ ਭਾਜੀ। ਇੱਧਰ ਗਲਾ ਦੇਖੋ, ਗਲਾ ਦਿਖਾ ਵੀਰੇ, ਫਿਰ ਘੇਰਾ ਦਿਖਾ, ਘੇਰਾ।
ਹਾਂ ਹਾਂ,
ਹਾਂਜੀ, ਦੁਪੱਟਾ ਵੀ ਦਿਖਾ, ਸਲਵਾਰ ਦੇ ਪੌਂਚੇ ਵੀ ਦਿਖਾ।
ਇਹ ਵੀ 450 ਜੀ।
ਹਾਂਜੀ, ਸਲਵਾਰ ਦੇ ਪੌਂਚੇ ਦਿਖਾ ਕਾਕਾ।
ਲਓ ਆਹ ਤਾਂ ਬਈ ਨਜ਼ਾਰੇ ਬੰਦੇ ਨਜ਼ਾਰੇ।
ਆਹ ਦੇਖੋ 450 ਰੁਪਏ 'ਚ ਪੰਜ ਪੰਜ ਕਲਰ, ਮੇਰੀਆਂ ਭੈਣਾਂ ਨੂੰ ਮਨਪਸੰਦ ਸੂਟ।
ਸਲਵਾ
ਆਹ ਚੱਕੋ 450।
ਓਏ ਹੋਏ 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 ਹੋਏ, ਆਹ ਤਾਂ ਤਬਾਹੀ ਆ, ਤਬਾਹੀ ਬਾਈ ਤਬਾਹੀ। 450 ਰੁਪਏ ਚ ਸੂਟਾਂ ਪਿੱਛੇ ਲੜਾਈਆਂ ਹੋਈ ਜਾਂਦੀਆਂ ਇੱਥੇ, ਮੈਂ ਲੈਣਾ ਮੈਂ।
ਆਹ ਦੇਖੋ ਤੋਹਫੇ ਭਾਜੀ, ਤੋਹਫੇ। ਆਹ ਦੇਖੋ, ਆਹ ਦੇਖੋ, ਫਿਰੋਜ਼ਪੁਰ ਵਾਲੇ ਆ ਗਏ ਉੱਠ ਕੇ ਉੱਥੋਂ ਦੀ, ਆਵਾਜ਼ ਸੁਣ ਕੇ ਭਾਈ, ਆਵਾਜ਼ ਸੁਣ ਕੇ।
ਹਾਂ
ਆਹ ਦੇਖੋ, ਆਹ ਦੇਖੋ ਪਿਓਰ, ਜਿਹਨੂੰ ਕਹੀਏ ਨਾ ਕੈਮਰਿਕ ਪਿਓਰ।
ਹਾਂ,
ਭਾਜੀ ਇਹਦੀ ਇੰਨੀ ਗਰੰਟੀ, ਰੰਗ ਖਰਾਬ ਕਰਕੇ ਲਿਆਣਾ ਨਵਾਂ ਦੇ ਦਾਂਗੇ। ਚੁੰਨੀ ਪਿਓਰ ਦੀ, ਰੇਟ 400।
ਸਰ 400 ਰੁਪਏ ਚ ਗਰਮ ਸੂਟ।
ਠੰਡਾ ਸੂਟ ਭਾਜੀ, ਠੰਡਾ, ਪਿਓਰ ਕੈਮਰਿਕ ਹੈ
ਅੱਛਾ, ਕੈਮਰਿਕ ਦਾ 400 ਰੁਪਏ ਦਾ ਸੂਟ, ਬਾਜ਼ਾਰ 'ਚ 1000 ਰੁਪਏ ਦਾ ਇੱਕ। ਫਰਕ ਹੈਗੇ ਵੱਡੇ, ਲੈ ਜਾਓ ਲੁੱਟ ਕੇ ਮੇਲਾ ਇੱਥੋਂ।
ਭਾਜੀ। ਇੱਧਰ ਐਦਾਂ ਦੇ ਸੂਟ ਨਾ ਡੰਮੀਆਂ ਤੇ ਲੱਗੇ ਹੁੰਦੇ ਆ।
ਹਾਂਜੀ ਹਾਂਜੀ,
ਆਹ ਨੇੜੇ ਕਰਕੇ ਵੀਰੇ ਦਿਖਾ ਦੇ ਜਰਾ, ਇਹ ਡੰਮੀਆਂ ਤੇ ਲੱਗੇ ਹੁੰਦੇ, ਰੇਟਾਂ ਦੀ ਵੱਡੀ ਲੁੱਟ। ਆ ਲੋ ਇਹੀ 1800 2000, ਆ ਲੋ ਉਹੀ ਸੂਟ 3000 ਦੇ 5 600 ਚ ਕਰਤਾ ਆ।
ਆਹ 600 ਰੁਪਏ ਸੂਟ ਦਊਂਗੇ ਤੁਸੀਂ।
ਦੇ ਰਹੇ ਆ ਭਾਜੀ।
ਲਓ ਆਹ ਚੈੱਕ ਕਰੀਓ, ਤੁਹਾਨੂੰ ਬਾਰ-ਬਾਰ ਦੱਸ ਰਹੇ ਆ, ਬਾਜ਼ਾਰ 'ਚ 1500 1500 1600 ਦਾ ਇੱਕ, ਇੱਥੇ 600 ਰੁਪਏ ਦਾ ਇੱਕ,
ਮੈਂ ਕਿਹਾ ਭਾਜੀ ਆਪਾਂ ਅੱਜ ਸਾਹਮਣੇ ਲਾਈਵ ਡੈਮੋ। ਆ ਚੱਕੋ ਭੈਣ ਜੀ, ਕੱਪੜੇ ਨੂੰ ਹੱਥ ਲਾਓ ਜੀ, ਆਹ ਹੱਥ ਲਾਓ ਕੱਪੜੇ ਨੂੰ, ਸਹੀ ਦੱਸੋ ਕਿੱਦਾਂ ਦਾ ਕੱਪੜਾ ਭੈਣ ਜੀ? ਆ ਕਿੱਥੋਂ ਆਏ ਤੁਸੀਂ? ਆ ਬਾਗੇ ਪੁਰਾਣੇ ਦੇ। ਤੁਸੀਂ ਕਿੱਥੋਂ ਆਏ ਜੀ? ਗੜ੍ਹ ਸ਼ੰਕਰ ਦਾ। ਕੱਪੜੇ ਨੂੰ ਹੱਥ ਲਾਓ ਪਹਿਲਾਂ, ਮੈਨੂੰ ਇਹ ਦੱਸੋ ਕਿੱਦਾਂ ਦਾ ਕੱਪੜਾ ਆ, ਕੱਪੜੇ ਦੀ ਕੁਆਲਿਟੀ ਦੱਸੋ ਭੈਣ ਜੀ। ਵੀਡੀਓ ਲਾਈਵ ਚੱਲਦੀ ਹੈ, ਤੁਸੀਂ ਦੱਸਣਾ ਹੈ। ਹਾਂਜੀ, ਆਹ ਲਓ ਦੁਪੱਟਾ ਨਾਲ, ਜਿਹੜਾ ਬਾਜ਼ਾਰ 'ਚ 150 ਰੁਪਏ ਮੀਟਰ ਮਿਲਦਾ ਨਾ, ਆਪਾਂ ਚੁੰਨੀ ਪਿਓਰ ਦੇ ਨਾਲ ਇੱਕ ਨਾਲ ਇੱਕ ਫ੍ਰੀ, 900 ਦੇ ਦੋ ਦੇਤਾ ਭਾਜੀ, 900 ਦੇ ਦੋ ਚਲਾ ਵੀ ਗਿਆ
450 ਰੁਪਏ ਦਾ ਸੂਟ। ਲਓ ਇਹਦਾ ਸਾਰੇ ਚੱਕ ਲਏ ਸਾਰੇ, ਕਿਉਂਕਿ ਰੇਟ ਘੱਟ ਆ ਨਾ ਬਸ।
ਭਾਜੀ। ਰੇਟ ਦਾ ਇਹਦਾ ਮਸਲਾ ਹੈ, ਇੰਨੀ ਦੂਰੋਂ ਆਉਣ ਦਾ ਕਾਰਨ ਵੀ ਆਪਾਂ ਜੇ ਫਾਇਦਾ ਨਾ ਕਰਾਇਆ ਫਿਰ ਫਾਇਦਾ ਕੀ?
ਹਾਂ
ਆਹ ਦੇਖੋ ਪਿਓਰ ਦੇਸੀ ਘਿਓ ਕੱਪੜਾ, ਓਏ ਹੋਏ ਹੋਏ, ਮੈਂ ਕਹਿੰਦਾ ਤੋਹਫਾ ਕੱਪੜਾ, ਹੱਥ ਲਾਓ ਕੱਪੜੇ ਨੂੰ।
ਹਾਂਜੀ
ਆ ਲਓ ਭਾਜੀ ਚੁੰਨੀ ਪਿਓਰ ਦੀ, ਆਹ ਲਓ ਚੁੰਨੀ ਪਿਓਰ ਦੀ, ਹੱਥ ਲਾਓ ਕੱਪੜੇ ਨੂੰ।
ਜੀ ਹਾਂਜੀ,
ਆਹ ਲਓ 635 ਰੁਪਏ ਦਾ ਸੂਟ।
ਦੇਖੋ ਇਹ ਵੀ 635 ਰੁਪਏ ਚ ਕਰ ਦਿੱਤਾ।
ਆਹ ਦੇਖੋ ਭਾਜੀ, ਐਦਾਂ ਹੀ ਆਂਦਾ ਤੇ ਐਦਾਂ ਹੀ ਚਲਾ ਜਾਂਦਾ। ਆਹ ਲਓ 600 ਰੁਪਏ ਸੂਟ।
ਇਹਦਾ ਖੋਲਣ ਵੀ ਨਹੀਂ ਦਿੰਦੇ, ਕਹਿੰਦੇ ਦੇ ਦਿਓ ਬਸ ਸਾਨੂੰ ਭਾਈ।
ਬਸ ਭਾਜੀ ਰੇਟ ਹੀ ਇਦਾਂ ਦੇ ਪਾਤੇ, ਕਰੀਏ ਕੀ ਆਪਾਂ, ਧਮਾਕੇ ਪਾਏ ਹੋਏ ਆ।
ਹਾਂਜੀ ਹਾਂਜੀ, ਬੋਲ ਬੋਲ ਦਾ ਬੱਚਾ 1250 ਰੁਪਏ ਚ ਵਿਕਦਾ ਦੁਕਾਨ ਤੇ ਡੰਮੀ ਤੇ ਲਾ ਕੇ।
ਆਹ ਦੇਖੋ ਪੀਸ ਭਾਜੀ, ਚੀਜ਼ ਦੇਖੀ ਬਣੀ ਹੋਈ। ਆਹ ਡੰਮੀ ਨੂੰ ਛੱਡੋ ਭਾਜੀ, ਤੁਸੀਂ ਡੰਮੀ ਨੂੰ ਛੱਡੋ, ਆਹ ਸੈਲੀਬ੍ਰਿਟੀ ਦੀ ਫੋਟੋ ਲੈ ਲਓ, 1250 ਰੁਪਏ ਫੋਟੋ ਲਗਾ ਕੇ ਵਿਕ ਜਾਂਦਾ, 450 ਰੁਪਏ ਚੈਲੰਜ ਆ ਰੇਟ ਦਾ।
ਆਹ ਡਿਜ਼ਾਈਨ ਵੀ 450 ਜੀ।
ਭਾਜੀ ਹੋਲਸੇਲ ਦਾ ਕੰਮ ਹੈ, ਕੀ ਗੱਲਾਂ ਕਰਦੇ ਤੁਸੀਂ?
ਤੁਸੀਂ ਕਰੀ ਕੀ ਜਾਂਦੇ, ਤੁਸੀਂ ਤਾਂ ਸਾਰੇ ਰੇਟ ਹੀ ਇਦਾਂ ਦੇ ਦੇ, ਹੋਲਸੇਲਰ ਦਾ ਰੇਟ
ਆਹ ਦੇਖੋ ਜਰਾ ਪਿਓਰ ਨੈਚੁਰਲ ਕਰੇਪ ਦਾ ਸੂਟ ਦੇਖੋ ਪਹਿਲਾਂ ਬਣਿਆ ਹੋਇਆ।
ਬਣਿਆ ਹੋਇਆ।
ਹਾਂਜੀ, ਆਹ 3D ਦੁਪੱਟੇ ਆਉਂਦੇ ਨਾਲ, ਜਿਹੜਾ ਬਾਜ਼ਾਰ 'ਚ 2000 2500 ਫੜੋ, ਭਾਜੀ 1300 ਰੁਪਏ ਦਾ ਗਿਆ।
ਅੱਛਾ, 1300 ਰੁਪਏ ਚ ਲਓ, 2200-2200, 25-2500 ਵਾਲੇ ਸੂਟ 1300-1300 ਚ।
ਦੇਤਾ ਭਾਜੀ। ਆਹ ਦੇਖੋ ਪੀਸ, ਤੁਹਾਨੂੰ ਮੈਂ ਪਿਓਰ ਓਰੀਜਨਲ ਕੱਪੜੇ ਦਿਖਾ ਰਿਹਾ, ਕੁਆਲਿਟੀਆਂ ਦਿਖਾ ਰਿਹਾ, ਭੈਣਾਂ ਭਰਾਵਾਂ ਦੇ ਸਾਹਮਣੇ ਵੀਡੀਓ ਬਣਾ ਰਿਹਾ ਔਰ ਨਾਲ ਉਹਨਾਂ ਰੇਟ ਦੱਸ ਰਿਹਾ।
ਰੇਟ ਵੀ ਦੱਸ ਰਹੇ ਆ।
ਆਹ ਸੂਟ, ਆਹ ਸ਼ਰਟ ਭਾਜੀ ਪਿਓਰ ਓਰੀਜਨਲ ਔਰਗੈਂਜ਼ਾ ਦੀ ਹੈਂਡ ਵਰਕ ਦੇ ਨਾਲ। ਆਹ ਪੀਸ ਦੇਖ ਲਓ, ਆਹ ਦੁਪੱਟਾ ਫੁੱਲ ਸਾਈਜ਼ 2.5 ਮੀਟਰ ਭਾਜੀ 1800 2000 ਹਰ ਕੋਈ ਦਿੰਦਾ, 1000 ਰੁਪਏ ਦਾ ਬਾਬੇ ਦੀ ਹੱਟੀ ਦਊਗੀ।
ਹਾਂਜੀ। ਅੱਛਾ, 1000 ਚ ਰੰਗ ਇਹ ਚ ਮਿਲ ਜਾਣੇ ਕਾਫੀ।
ਰੰਗ ਡਿਜ਼ਾਈਨ ਭਾਜੀ ਨੇਰੀਆਂ। ਆਹ ਪੀਸ ਦੇਖੋ,
ਲਓ, ਔਰਗੈਂਜ਼ਾ ਸੂਟ 1000 ਚ।
ਆਹ ਦੇਖੋ ਪੀਸ, ਲੁੱਕ ਦੇਖੋ ਬਣੀ ਹੋਈ, ਸਲਵਾਰ ਦੇ ਭਾਜੀ ਪੌਂਚੇ ਕੱਢੇ ਹੋਏ। ਆਹ ਦੇਖੋ ਭਾਜੀ ਸ਼ਰਟ ਤੋਹਫਾ, ਇਹ ਆਹ ਦੇਖੋ ਭਾਜੀ ਪੀਸ, ਭਾਜੀ ਕੰਮ ਦੇਖ ਲਓ ਕੀਤਾ ਹੋਇਆ।
ਹਾਂਜੀ ਹਾਂਜੀ, ਟੌਪ ਦਾ ਕੰਮ।
ਹਾਂਜੀ, ਆਹ ਨਾਲ ਡਿਜ਼ਾਈਨਰ ਦੁਪੱਟਾ, ਉਹ ਵੀ ਔਰਗੈਂਜ਼ਾ ਦਾ ਭਾਜੀ 1300 ਰੁਪਏ ਦਾ ਸੂਟ ਚੈਲੰਜ ਦੇ ਨਾਲ।
2000।
ਆ ਲਓ,
ਸੋ ਆਹ ਤਾਂ ਵੱਡੇ ਫਾਇਦੇ ਆ ਬਈ, ਘੇਰੇ ਦੇ ਕੰਮ, ਗਲੇ ਤੇ ਪਹੁੰਚਾਂ ਦੇ ਵੀ ਕੰਮ, ਦੁਪੱਟਾ ਵੀ ਨਾਲ ਬੜਾ ਸੋਹਣਾ, 1300 ਰੁਪਏ ਦਾ ਸੂਟ ਆ।
ਆਹ ਦੇਖੋ ਭਾਜੀ ਹੈਂਡ ਵਰਕ, ਚੁੰਨੀ ਫੁੱਲ ਪਿਓਰ ਦੀ 800 ਰੁਪਏ ਚ, 800 ਰੁਪਏ ਚ ਭਾਜੀ ਕੰਮ ਦੇਖ ਲਓ।
ਹਾਂਜੀ, 800 ਰੁਪਏ ਚ। ਦੇਖੋ ਕਿੰਨਾ ਹੈਂਡ ਵਰਕ ਦੇਖੋ ਕਿੰਨਾ ਕੀਤਾ ਇਹਦੇ ਵਿੱਚ, 800 ਰੁਪਏ ਦਾ ਸੂਟ।
ਆਹ ਦੇਖੋ ਭਾਜੀ ਗਲਾਸ ਦੇ ਉੱਪਰ 800 ਰੁਪਏ ਦਾ ਸੂਟ,
ਹਾਂਜੀ
ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਕੁਆਲਿਟੀ। ਆਹ ਦੇਖੋ ਪਿਓਰ ਨੈਚੁਰਲ ਕਰੇਬ ਦੇ ਸੂਟ ਭਾਜੀ, ਪਿਓਰ ਨੈਚੁਰਲ। ਆਹ ਦੇਖੋ ਪੀਸ,
ਹਾਂਜੀ,
ਆਹ ਲੋ ਦੁਪੱਟਾ ਨਾਲ ਫੁੱਲ ਕਢਾਈ ਭਾਜੀ 1200 ਰੁਪਏ ਚ, ਪੂਰੇ ਪੰਜਾਬ ਦਾ ਚੈਲੰਜ, 3000 ਦਾ ਪੀਸ ਹੈ।
ਦੇਖੋ ਜਿਹਨੇ ਵਿਆਹ ਸ਼ਾਹੀ ਦਾਜਬਰੀ ਦਾ ਕੱਪੜਾ ਉਹਨੇ ਵੱਡੇ ਫਾਇਦੇ ਆ। ਜਿਹੜਾ ਤੁਸੀਂ ਦਾਜਬਰੀ ਬਾਜ਼ਾਰ 'ਚ 50-50 ਹਜ਼ਾਰ ਰੁਪਏ ਦੀ ਬਣਾਉਂਦੇ ਹੋ, ਇੱਥੇ 15-20 ਹਜ਼ਾਰ 'ਚ ਬਣ ਜਾਂਦੀ ਆ, ਲੱਖ ਰੁਪਏ ਵਾਲੀ 30-35 ਹਜ਼ਾਰ 'ਚ।
ਆਹ ਦੇਖੋ ਭਾਜੀ ਪਿਓਰ ਓਰੀਜਨਲ ਲਾਈਟ ਕਲਰ 'ਚ ਕੱਪੜਾ ਵੀ ਪਿਓਰ ਓਰੀਜਨਲ ਕੁਆਲਿਟੀ, ਚੁੰਨੀ ਫੁੱਲ ਪਿਓਰ ਦੀ ਆਊਗੀ, ਬੂਟੀਆਂ ਕੱਢਿਆ ਸੂਟ, ਰੰਗ 4, 450 ਰੁਪਏ ਦਾ।
ਬਜ਼ੁਰਗਾਂ ਲਈ, ਤਾਈਆਂ ਚਾਚੀਆਂ ਲਈ ਆਂਟੀ ਚਾਟ। ਅੱਛਾ, 450 'ਚ। ਦੇਖੋ ਬਜ਼ੁਰਗਾਂ ਲਈ ਤੁਸੀਂ ਲੈਣੇ ਆ, ਤਾਈਆਂ ਚਾਚੀਆਂ ਲੈਣੇ ਆ, ਆਂਟੀ ਚਾਟ ਜਿਹੜਾ ਪਸੰਦ ਕਰਦੇ ਆ, ਚੱਕੋ 450 'ਚ।
ਆਹ ਦੇਖੋ ਪੀਸ ਭਾਜੀ, ਓਏ ਹੋਏ ਹੋਏ ਹੋਏ, ਮੈਂ ਕਹਿੰਦਾ ਭਾਜੀ ਤੋਹਫੇ ਕੱਪੜੇ ਤੋਹਫੇ।
ਅੰਬਰੇਲਾ।
ਆਹ ਦੇਖੋ ਭਾਜੀ ਪੀਸ, ਕੰਮ ਦੇਖੋ ਕੀਤਾ ਹੋਇਆ, ਹੈਂਡ ਵਰਕ ਪੂਰਾ ਲੱਦਿਆ ਹੋਇਆ।
ਹਾਂਜੀ,
ਇਹੀ 1500 ਦਾ, ਇਹੀ 1200 ਦਾ, ਬਿਨਾਂ ਭਾਅ ਕੀਤੇ 800 ਹੋਲਸੇਲ ਹੈ, ਦਵਾਂਗੇ।
800 ਰੁਪਏ ਦੋਗੇ, ਭਾਵੇਂ ਇੱਕ ਇੱਕ ਲੈ ਜਾਓ ਤੇ ਭਾਵੇਂ ਲੈ ਜਾਓ ਸੈੱਟ ਬਾਈ ਸੈੱਟ।
ਆਹ ਦੇਖੋ ਭਾਜੀ 800 ਰੁਪਏ ਚ ਤੋਹਫਾ, ਕੱਪੜਾ ਦੇਖੋ, ਚੀਜ਼ ਦੇਖੋ, ਕੁਆਲਿਟੀ ਦੇਖੋ ਭਾਜੀ। ਰੈਡੀਮੇਡ ਦੇ ਵਿੱਚ ਵੀ ਧਮਾਕੇ ਵੱਡੇ, ਰੈਡੀਮੇਡ ਸੂਟ ਪਲਾਜੋ ਦੇ ਨਾਲ
4-4000, 45-4500।
ਇੱਥੇ 600 ਰੁਪਏ ਆ ਭਾਜੀ ਹੋਲਸੇਲ।
ਆ 600 ਚ।
ਆਹ ਦੇਖੋ 600 ਰੁਪਏ ਚ ਰੈਡੀਮੇਡ ਸੂਟ,
ਓਏ 3500, 4-4000 ਦੇ ਆ, 2-2000 ਰੁਪਇਆ ਕਿਰਾਇਆ, ਤੁਸੀਂ ਕਹਿੰਦੇ 600 ਰੁਪਏ ਚ ਲੈ ਜਾਓ।
600 ਰੁਪਏ ਚ ਆਪਣਾ ਲੈ ਜਾਓ। ਤੁਹਾਡੇ ਸਾਹਮਣੇ ਮੈਂ ਭਾਜੀ ਡਿਸਪਲੇ ਤੇ ਇੱਕ ਤੋਂ ਇੱਕ ਹੈਵੀ ਤੋਂ ਹੈਵੀ ਆਰਟੀਕਲ ਖੋਲਣ ਜਾ ਰਿਹਾ। ਦੇਖੋ ਪੀਸ, 600 ਰੁਪਏ ਚ ਧਮਾਕਾ ਜੇ।
ਲਓ ਆਹ ਤਾਂ ਇਹਦਾ ਬਾਕੀ ਫਾਇਦੇ ਵਾਲੀ ਚੀਜ਼ ਆ ਬਈ, ਇਹ ਫਾਇਦੇ ਵਾਲਾ ਸੌਦੇ ਆ।
ਹਾਂਜੀ ਭਾਜੀ, ਵੱਡੇ ਫਾਇਦੇ ਹੋ ਰਹੇ ਆ ਬਾਬੇ ਦੀ ਹੱਟੀ ਦੇ। ਇੱਧਰ ਪੀਸ 6-600 ਰੁਪਏ ਮਿਲ ਰਹੇ ਆ।
ਬਾਜ਼ਾਰ ਨਾਲੋਂ ਰੇਟ 4-4 ਗੁਣਾ ਘੱਟ।
ਡਰੈਸ ਦੇਖੋ ਬਣੀ ਹੋਈ ਪੈਪਲਨ ਚ, ਸੁਪਰ ਨਾਲੋਂ ਉੱਪਰ ਦਾ ਪੀਸ, ਠੀਕ ਹੈ ਜੀ, 600 ਰੁਪਏ ਦਾ।
ਲਓ ਆਹ ਹੁਣ ਤੁਸੀਂ ਚੈੱਕ ਕਰ ਲਓ, 2-2000 ਰੁਪਏ ਦੀ ਕੱਲੀ ਸਿਲਾਈ ਚੱਲਦੀ ਆ, ਫਰੰਟ ਵੀ ਤੇ ਬੈਕ ਵੀ। ਇੱਥੋਂ ਲੈ ਜਾਓ 600 ਚ।
ਆਹ ਦੇਖੋ ਭਾਜੀ ਪੀਸ, ਜਿਹੜੇ ਬਾਜ਼ਾਰਾਂ 'ਚ 3-3 4-4 ਹਜ਼ਾਰ ਰੁਪਏ ਨਾ ਹੈਵੀ ਹੈਂਡ ਵਰਕ, ਆ ਲੋ 1000 ਰੁਪਏ ਦਾ ਲੈ ਜਾਓ।
3200, 3500, ਆ 1000 ਰੁਪਏ ਸੂਟ।
ਆ ਦੇਖ ਲਓ,
ਆ ਦੇਖੋ, ਮਿਰਰ ਵਰਕ ਕੀਤਾ, ਹੈਂਡ ਵਰਕ ਕੀਤਾ ਇਹਦਾ,
ਆਹ ਦੇਖੋ, ਉਹ ਕਰੇਪ ਤੇ ਸੀ, ਇਹ ਔਰਗੈਂਜ਼ਾ ਪਿਓਰ ਤੇ, ਇਹ ਵੀ 1000 ਰੁਪਏ।
ਇਹ ਵੀ 1000 ਰੁਪਏ ਚ।
ਕਿੱਦਾਂ ਦਾ ਲੱਗਾ ਭਾਜੀ ਪੀਸ?
ਬਹੁਤ ਸੁਪਰ, 3000 ਰੁਪਇਆ ਬਾਜ਼ਾਰ ਦਾ ਰੇਟ ਆ।
ਆ ਲੋ, ਸੁਪਰ ਨਾਲੋਂ ਉੱਪਰ ਪਿਓਰ ਕੰਟਰਾਸਟ, ਪਿਓਰ ਜਾਮ ਦੇ ਉੱਪਰ ਹੈਂਡ ਵਰਕ ਭਾਜੀ, ਉਹ ਵੀ ਕੁਆਲਿਟੀ ਦੇ ਨਾਲ।
ਹਾਂਜੀ,
ਆ ਲੋ ਤੋਹਫੇ ਕੱਪੜੇ।
ਆਹ ਦੇਖੋ ਕਿੰਨਾ ਹੈਵੀ ਚੀਜ਼ ਹੈ ਇਹਦੇ ਤੇ।
ਆਹ ਦੇਖੋ, ਕੰਟਰਾਸਟ ਮੈਚਿੰਗ 800 ਰੁਪਏ ਚ ਭਾਜੀ।
800 ਦੇ ਦੇਣਾ ਇਹ, 800 ਰੁਪਏ ਚ।
ਹਾਂਜੀ, ਚੀਜ਼ਾਂ ਕਿੱਦਾਂ ਦੀਆਂ ਲੱਗ ਰਹੀਆਂ ਭਾਜੀ, ਦੱਸਦੇ ਨਹੀਂ ਅੱਜ ਤੁਸੀਂ।
ਚੀਜ਼ਾਂ ਤਾਂ ਮੈਂ ਹੈਂਗ ਹੀ ਹੋਈ ਜਾਂਦਾ ਵੀ ਇਹ ਬਾਜ਼ਾਰ 'ਚ ਜਿਹੜੀ 24-2500 ਦੀ 800 ਦੀ, ਜਿਹੜੀ 3000 ਦੀ 1000 ਦੀ, ਜਿਹੜੀ 1000 ਦੀ 7।
ਭਾਜੀ ਸਭ ਤੋਂ ਵੱਡਾ ਫਾਇਦਾ ਹੋਣਾ ਹੀ ਬਾਬੇ ਦੀ ਹੱਟੀ ਦੀ 15 ਦਿਨ ਦੀ ਸੇਲ ਹੈ।
ਹਾਂ, 15 ਦਿਨ।
ਕਿੰਨੇ ਦਿਨ ਦੀ? 15 ਦਿਨ ਦੀ ਸੇਲ। ਐਦਾਂ ਦੇ ਡਿਜ਼ਾਈਨਰ ਹੈਵੀ ਸੂਟ, ਸਲਵਾਰਾਂ ਕਰੇਬ ਦੀਆਂ, ਦੁਪੱਟੇ ਔਰਗੈਂਜ਼ਾ ਦੇ, ਕੱਢੇ ਕਢਾਏ ਸੂਟ ਜਿਹੜੇ 2500 3000 ਦੇ ਨਾਲ। ਆ ਲੋ ਭਾਜੀ, ਆ ਸਾਈਜ਼ ਦੇਖੋ ਦੁਪੱਟੇ ਦਾ, ਫੁੱਲ ਸਾਈਜ਼।
ਹਾਂਜੀ,
ਭਾਜੀ 1300 ਰੁਪਏ ਦਾ ਸੂਟ ਦਾਂਗਾ, ਚੈਲੰਜ ਆ ਰੇਟ ਦਾ, ਜਿੱਥੇ ਮਰਜ਼ੀ ਟਰਾਈ ਕਰਾ ਲਓ।
ਇਹਦੇ ਵਿੱਚ ਦੇਖੋ, ਇਹਦੀ ਫੋਟੋ ਖਿੱਚੋ, ਵੀਡੀਓ ਬਣਾ ਲਓ, ਜਿੱਥੇ ਮਰਜ਼ੀ ਚੱਲ ਜਾਓ, ਕਿਸੇ ਨੇ 1300 'ਚ ਨਹੀਂ ਦੇਣਾ। ਬਾਬੇ ਦੇ ਤੋਂ ਜਿੰਨਾ ਮਰਜ਼ੀ ਕੱਪੜਾ ਲੈ ਜਾਓ।
ਆਹ ਦੇਖੋ ਭਾਜੀ 200, ਆ ਲੋ 200, ਆ ਲੋ 200, ਰੰਗ ਡਿਜ਼ਾਈਨ ਬਥੇਰੇ।
ਇਹ 6-6 7-700 ਦਾ ਸੂਟ ਬਾਜ਼ਾਰ 'ਚ। ਉਹ ਰੰਗ ਹੈਗੇ ਚ।
ਆ ਲੋ, ਇਹ ਵੀ ਲੋ 200 200, ਆ ਵੀ ਲੋ 200 200, 200 ਰੁਪਏ ਦਾ ਸੂਟ ਚੁੰਨੀ ਦੇ ਨਾਲ, ਉਹ ਵੀ ਸਵਾਣ ਵਾਲਾ।
ਆਹ ਦੇਖੋ ਜੀ, ਭਾਵੇਂ ਸਮਾ ਲਓ, ਭਾਵੇਂ ਗਿਫਟ ਦੇ ਲਓ, ਭਾਵੇਂ ਦੇਣ ਲੈਣ ਕਰ ਲਓ, 700 800 ਬਾਜ਼ਾਰ ਦਾ ਰੇਟ,
ਭਾਜੀ 475 ਹੋਲਸੇਲ, 600-700 ਰਿਟੇਲ। ਆ ਲੋ 200 ਚ ਲੈ ਜਾਓ।
2-200 ਰੁਪਏ ਲੈ ਜਾਓ। ਇਹ 200 ਰੁਪਈਆ ਨਹੀਂ ਸਮਝ ਲਓ, ਫ੍ਰੀ ਦੇ ਪਾ, ਫ੍ਰੀ ਦੇ ਵਿੱਚ ਸੂਟ ਦੇ ਫ੍ਰੀ ਚ।
ਵੱਡਾ ਫਾਇਦਾ ਬਾਬੇ ਦੀ ਹੱਟੀ ਤੇ 200 ਰੁਪਏ suit. Number 9888804723, Jalandhar bus stand ਦੇ ਬਿਲਕੁਲ ਸਾਹਮਣੇ। ਸੇਲ 15 ਦਿਨ ਦੀ, ਰੇਟਾਂ ਦਾ ਓਪਨ ਚੈਲੰਜ, ਆਣਾ ਪੈਣਾ। ਤੇ ਜਿਨ੍ਹਾਂ ਲੈਣਾ ਕੱਪੜਾ ਅੱਜ, ਪੈਸੇ ਦੇਣੇ ਸਾਲ ਨੂੰ, ਉਹ ਤਾਂ ਪਹਿਲਾਂ ਆ ਜਾਓ, ਕਾਰਡ ਬਜਾਜ ਦਾ ਲਿਆਣਾ। ਸਤਿ ਸ੍ਰੀ ਅਕਾਲ ਜੀ।
ਸੋ 1 ਰੁਪਈਆ ਲਿਆਓ, ਭਾਵੇਂ 1 ਲੱਖ ਦਾ ਕੱਪੜਾ ਲੈ ਕੇ ਜਾਓ, ਪੈਸੇ ਸਾਲ ਦੇ ਵਿੱਚ ਦੇ ਕੇ ਜਾਓ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ ਦਾਜ ਬਰੀ, ਬਿਨਾਂ ਪੈਸੇ ਕੱਪੜਾ ਲੈ ਜਾਓ। ਇਦਾਂ ਦੀ ਆਫਰ ਬਾਬੇ ਦੀ ਹੱਟੀ ਨੇ ਚਲਾਤੀ ਆ। ਕੈਮਰਾ ਪ੍ਰਿੰਸ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.